ਦੋਸਤੋ, ਮੈਂ ਇੱਥੇ ਇੱਕ ਗੱਲ ਦੱਸ ਦੇਵਾਂ, ਜਦੋਂ ਅਸੀਂ ਕੰਮ ਕਰਦੇ ਹਾਂ ਇਹ ਮੈਨੀਫੋਲਡ ਟੁੱਟ ਵੀ ਸਕਦਾ, ਬੋਲਟ ਟੁੱਟ ਜਾਂਦੇ ਆ। ਹੁਣ ਇਹਨਾਂ ਪੋਪਲੀਆਂ ਨੂੰ ਖਾਲੀ ਕਰ ਰਹੇ ਆ, ਠੀਕ ਹੈ ਜੀ। ਖਾਲੀ ਕਰਨ ਦਾ ਮਤਲਬ ਇਹ ਆ ਵੀ ਇਹਦੇ ਵਿੱਚ ਤੇਜ਼ਾਬ ਲੰਘਦਾ ਹੋ ਜੇ ਤੇ ਖੁੱਲ੍ਹ ਜਾਣ। ਇੱਥੇ ਹੁਣ ਦੱਸੋ ਵੀ ਕਸਟਮਰ ਨੂੰ ਅਸੀਂ ਅਵੇਅਰ ਕਰੀਏ ਜਾਂ ਨਾ ਕਰੀਏ, ਕਿਉਂਕਿ ਦੁਨੀਆ ਅਵੇਅਰ ਹੋਣ ਦਾ ਨਾਂ ਨਹੀਂ ਲੈਂਦੀ। ਬੇਟਾ ਹਵਾ ਮਾਰਿਓ ਇੱਕ ਵਾਰੀ। ਸਾਡਾ ਕੰਮ ਲੋਕਾਂ ਨਾਲੋਂ ਬਹੁਤ ਡਿਫਰੈਂਟ ਹੈ। ਹੁਣ ਸੱਟ ਤਾਂ ਮਾਰਨੀ ਹੈ, ਇਹ ਵੀਰੇ ਗਾਂਹ ਪਿਛਾਂਹ ਵੱਜਦੀ ਹੈ, ਇਹ ਪਤਾ ਨਹੀਂ ਲੱਗਦਾ ਕਈ ਵਾਰੀ। ਹੁਣ ਇਸ ਕਰਕੇ ਅਵੇਅਰ ਕਰਨਾ ਛੱਡਤਾ, ਕਿਉਂਕਿ ਦੁਨੀਆ ਨੇ ਤਾਂ ਨਹੀਂ ਸਮਝਣਾ ਸਮਝਣਾ। ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਕਮੈਂਟ ਪਾਉਣ ਵਾਲਾ ਹਜੇ ਵੀ ਕਹਿੰਦਾ ਚੋਰ, ਠੱਗ, ਬੱਕ ਬੱਕ।
ਗੱਡੀ ਹੈ ਜੀ ਦੋ ਹਜ਼ਾਰ ਦਸ ਮਾਡਲ। ਇਹਦੀ ਹਾਲਤ ਦਾ ਜ਼ਿੰਮੇਵਾਰ ਕਸਟਮਰ ਵੀ ਹੈ ਤੇ ਮਕੈਨਿਕ ਵੀ ਹੈ। ਜ਼ਿਆਦਾ ਕਸਟਮਰ ਹੈ, ਮਕੈਨਿਕ ਘੱਟ ਹੈ। ਮੈਂ ਇੱਥੇ ਗੱਲ ਕਰਾਂ ਫਿਰ ਜ਼ਿੰਮੇਵਾਰੀ ਜ਼ਿਆਦਾ ਕਸਟਮਰ ਦੀ ਵੀ ਉਨੀ ਹੈ ਜਿੰਨੀ ਮਕੈਨਿਕ ਦੀ ਹੈ। ਜੇ ਕਸਟਮਰ ਸਮਝਦਾਰ ਹੈ ਤੇ ਮਕੈਨਿਕ ਸਮਝਦਾਰ ਹੈ, ਤੇ ਜਦੋਂ ਜੌਬ ਕਰਨੀ ਹੈ ਉਹਦੀ ਬਣਦੀ ਲੇਬਰ ਜਦੋਂ ਮਿਲਦੀ ਹੈ ਤਾਂ ਉਹ ਫਿਰ ਪੂਰਾ ਐਂਡ ਤੱਕ ਜਾਂਦਾ ਹੈ। ਜਦੋਂ ਲੋਕ ਈਜ਼ੀਆਰ ਵਾਲ ਕਰਾਉਣਾ ਚਾਹੁੰਦੇ ਆ, ਉਹ ਕਹਿੰਦੇ ਫਲਾਣੇ ਨੇ ਇੰਨੇ ਦਾ ਕੀਤਾ, ਤੂੰ ਮਿਸਤਰੀ ਕਿੰਨੇ ਦਾ ਕਰੇਗਾ? ਉਹ ਕਹਿੰਦਾ ਈਜ਼ੀਆਰ ਵਾਲ ਹੀ ਕਰਨਾ ਨਾ ਜੀ, ਇਹ ਤਾਂ ਮੈਨੀਫੋਲਡ ਹੈ ਜਿਹੜਾ ਮੈਂ ਖੋਲ ਰਿਹਾ ਤੇ ਜਿਹੜਾ ਟੁੱਟਣਾ ਵੀ ਹੈ ਤੇ ਫਸਣਾ ਵੀ ਹੈ, ਠੀਕ ਹੈ ਨਾ ਜੀ। ਜਦੋਂ ਸੱਟਾਂ ਮਾਰਦੇ ਆ ਟੁੱਟ ਵੀ ਸਕਦਾ, ਤਾਂ ਅਗਲਾ ਮੈਨੀਫੋਲਡ ਦੀ ਥਾਂ ਤੇ ਈਜ਼ੀਆਰ ਵਾਲ ਖੋਲ ਕੇ ਸਾਫ਼ ਕਰ ਦਿੰਦਾ, ਗਾਹਕ ਖੁਸ਼। ਮੇਰਾ ਕੰਮ ਲੋਕਾਂ ਨਾਲੋਂ ਵੱਖਰਾ ਹੈ ਤੇ ਮੈਂ ਪ੍ਰੋਪਰ ਗੱਲ ਨੂੰ ਸਮਝਾ ਰਿਹਾ। ਮੇਰੇ ਸ਼ਬਦਾਂ ਨੂੰ ਲੋਕ ਗੁੱਸਾ ਵੀ ਕਰ ਜਾਂਦੇ ਆ ਵੀ ਬਾਈ ਇਨਸਲਟ ਕਰਤੀ ਕਿ ਇਨਸਲਟ ਨਹੀਂ ਕਰ ਰਿਹਾ, ਮੈਂ ਸਮਝਾ ਰਿਹਾ। ਜਦੋਂ ਤੁਸੀਂ ਜਿੰਨਾ ਕੁ ਕਰਾਉਣਾ ਚਾਹੁੰਦੇ ਹੋ ਗਾਹਕ ਓਨਾ ਕੁ ਕਰਾ ਕੇ ਤੁਰ ਜਾਂਦਾ, ਜਿੰਨਾ ਕੁ ਗਾਹਕ ਨੇ ਕਰਵਾਇਆ, ਜਿੰਨੇ ਕੁ ਪੈਸੇ ਭਰੇ ਓਨੇ ਕੁ ਉਹਨੇ ਲਾ ਲਏ। ਹੁਣ ਮੈਂ ਇੱਥੇ ਵੀਰ ਨੂੰ ਇਹ ਸਮਝਾ ਰਿਹਾ ਵੀ ਬਾਈ ਤੂੰ ਟਰਬੋ ਦਾ ਕੰਮ ਕਰਵਾਇਆ ਸੀ ਤਾਂ ਉਦੋਂ ਇਹ ਚੀਜ਼ਾਂ ਦਾ ਧਿਆਨ ਤੁਸੀਂ ਰੱਖਣਾ। ਕੁਰਸੀ ਤੇ ਬੈਠੋ, ਪੁੱਛੋ ਮਕੈਨਿਕ ਨੂੰ ਬਾਈ ਜੀ ਖਰਚਾ ਕੀ ਹੋ ਰਿਹਾ, ਪਾਰਟਸ ਪੈ ਰਿਹਾ ਬਾਈ ਜੀ ਸਾਨੂੰ ਪੁੱਛੋ ਤੇ ਪਾਓ। ਹਾਲਾਂਕਿ ਹਰੇਕ ਚੀਜ਼ ਅਗਲੇ ਨੂੰ ਦੱਸਦੇ ਆ, ਅਸੀਂ ਵੀ ਕਈ ਵਾਰੀ ਕਲਪ ਜਾਂਦੇ ਆ ਕਿੱਥੇ ਪਾਇਆ ਜੀ, ਕਿਉਂ ਪਾਇਆ ਜੀ, ਕੀ ਲੋੜ ਪਈ ਸੀ ਜੀ, ਆ ਸਾਰਾ ਕੁਝ ਹੀ ਹੈ ਜੀ। ਇਹ ਜਦੋਂ ਟੁੱਟ ਜਾਂਦੇ ਨਾ ਫਿਰ ਤੁਹਾਨੂੰ ਵੀ ਪਤਾ ਤੁਹਾਡੀ ਪਲਾਸਟਿਕ ਦੀ ਜੁੱਤੀ ਟੁੱਟ ਜਾਂਦੀ ਤੇ ਤੁਸੀਂ ਮੋਚੀ ਦਾ ਤੋਪਾ ਲਾ ਕੇ ਤੁਰੇ ਫਿਰਦੇ ਆ, ਫਿਰ ਅਗਲੇ ਨੇ ਕਹਿਣਾ ਫਾਲਤੂ ਕੋਈ ਗੱਲ ਕਰਦਾ ਬਾਈ ਤੇਰੀ ਕਾਰ ਦੀ ਲਾਈਨ ਆ, ਤੂੰ ਕਾਰ ਸਮਝਾ। ਸੋ ਸੱਜਣੋ, ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ। ਜੇ ਪ੍ਰੋਪਰ ਕੰਮ ਕਰਾਉਣਾ ਹੈ ਤਾਂ ਮੇਰੇ ਵਰਗੇ ਮਿਸਤਰੀ ਕੋਲੇ ਆਉਣਾ ਹੈ, ਤਜਰਬੇਕਾਰ ਮਿਸਤਰੀ ਕੋਲੇ ਆਉਣਾ ਹੈ, ਤਾਂ ਉਹਨੇ ਹਰੇਕ ਤਜਰਬੇ ਨਾਲ ਗੱਲ ਕਰਨੀ ਹੈ। ਜਿਹੜਾ ਨੁਕਸਾਨ ਤੁਹਾਡਾ ਗਾਂਹ ਹੋਣਾ ਉਹਦਾ ਵੀ ਹੁਣ ਫਾਇਦਾ ਕਰਨਾ ਹੈ। ਤੁਹਾਨੂੰ ਲੱਗਦਾ ਵੀ ਮਿਸਤਰੀ ਪੈਸੇ ਇੰਜਣ ਤੇ ਬਹੁਤ ਲਵਾ ਰਿਹਾ, ਚਾਰ ਚਾਰ ਇੰਜਣ, ਤਿੰਨ ਤਿੰਨ ਇੰਜਣ ਹੋ ਜਾਂਦਾ ਹੈ, ਰਿੰਗ ਪਵਾ ਲੈਂਦੇ ਆ, ਇਕੱਲੇ ਸਲੀਬਾ ਲਵਾ ਲੈਂਦੇ ਆ, ਟਰਬੋ ਦਾ ਕੰਮ ਕਰਾ ਲੈਂਦੇ ਆ, ਪਾਈਪ ਪਾਉਂਦੇ ਨਹੀਂ, ਮਿਸਤਰੀ ਵੀ ਨਹੀਂ ਪਾਉਂਦੇ। ਪਾਉਣਾ ਚਾਹੀਦਾ ਮਿਸਤਰੀ ਭਰਾਵੋ, ਤੁਸੀਂ ਫਾਲੋ ਕਰਦੇ ਹੋ ਮੈਨੂੰ ਪਰ ਐਪਰੀਸ਼ੀਏਟ ਨਹੀਂ ਕਰਦੇ, ਕੋਈ ਗੱਲ ਨਹੀਂ। ਹੁਣ ਜਿਹੜੀ ਪਾਈਪ ਟੁੱਟੀ ਮੈਂ ਦੱਸ ਦੇਵਾਂ, ਜਿੱਥੋਂ ਦੀ ਇਹਨੇ ਏਅਰ ਲੈਣੀ ਹੈ, ਇਹਨੇ ਏਅਰ ਫਿਲਟਰ ਦੇ ਵਿੱਚ ਦੀ ਪ੍ਰੋਪਰ ਏਅਰ ਨਹੀਂ ਲੈਣੀ, ਇਹਨੇ ਮਾਸ ਏਅਰ ਫਲੋ ਸੈਂਸਰ ਦੀ ਰੀਡਿੰਗ ਨਹੀਂ ਪ੍ਰੋਪਰ ਦੇਣੀ।
ਗੱਡੀ ਦੀ ਥਰੋਟਲ ਨਹੀਂ ਬਣਨੀ। ਜਦੋਂ ਗੱਡੀ ਦੀ ਥਰੋਟਲ ਨਹੀਂ ਬਣੀ ਤਾਂ ਗੱਡੀ ਨੇ ਐਵਰੇਜ ਨਹੀਂ ਦੇਣੀ। ਜਦੋਂ ਨਵੇਂ ਬੱਚੇ ਆ ਤੁਸੀਂ, ਕੋਈ ਇਸ਼ੂ ਨਹੀਂ, ਅਸੀਂ ਵੀ ਐਂ ਤਜਰਬੇ ਕਰਕੇ ਵੱਡੇ ਹੋਏ ਆ ਤੇ ਤੁਸੀਂ ਸਾਡੀਆਂ ਵੀਡੀਓ ਵੇਖ ਕੇ ਵੱਡੇ ਹੋ ਰਹੇ ਹੋ, ਧੰਨਵਾਦ, ਸਾਡਾ ਪਰਿਵਾਰ ਹੋ, ਪਰ ਐਪਰੀਸ਼ੀਏਟ ਜ਼ਰੂਰ ਕਰ ਦਿਆ ਕਰੋ। ਬਲੌਕ ਹੋਈਆਂ ਆਈਡੀਆਂ ਬੰਦ ਕੀਤੀਆਂ ਤੋਂ ਕਮੈਂਟ ਪਾਉਣਾ ਗਲਤ ਹੈ। ਮੈਨੂੰ ਇੰਗਲਿਸ਼ ਆਉਂਦੀ ਨਹੀਂ, ਮੈਂ ਦੇਖਦਾ ਨਹੀਂ। ਮੈਂ ਵੀਰ ਨੂੰ ਇੱਕ ਗੱਲ ਸਮਝਾਈ, ਮੈਂ ਤੇਜ਼ਾਬ ਪਾ ਰਿਹਾ, ਮਿਸਤਰੀ ਵੇਖ ਰਿਹਾ ਵੀ ਹਾਂ ਬਾਈ ਕਿਵੇਂ ਕੰਮ ਕਰਦਾ। ਇਹ ਤੇਜ਼ਾਬ ਪਾਈਦਾ, ਹੱਥਾਂ ਤੇ ਵੀ ਪੈਂਦਾ, ਅੱਖਾਂ ਤੇ ਵੀ ਪੈਂਦਾ। ਇਹ ਮੈਨੀਫੋਲਡ ਵਾਲੇ ਬੋਲਟ ਫਸ ਗਏ। ਜਦੋਂ ਗਾਹਕ ਸਸਤੇ ਮਗਰ ਜਾਂਦਾ, ਸਾਡੇ ਕੋਲ ਵੀ ਆਉਂਦਾ, ਇਹ ਵੀਰ ਨੇ ਵੀ ਸਸਤਾ ਹੀ ਚਾਹਿਆ, ਠੀਕ ਹੈ, ਅਗਲੇ ਦਾ ਬਜਟ ਹੈ, ਅਗਲੇ ਦੇ ਬਜਟ ਮੁਤਾਬਕ ਕਰਨਾ, ਹਰ ਇੱਕ ਦਾ ਮਨ ਕਰਦਾ ਵੀ ਗੱਡੀ ਹੋਵੇ। ਪਰ ਬਾਈ ਜੀ ਇਸ ਗੱਡੀ 'ਚ ਇੰਨੇ ਕੁ ਜ਼ਿਆਦਾ ਨੁਕਸ ਸੀ ਜਿਹੜੇ ਮੈਂ ਬਾਈ ਦੇ ਸਾਹਮਣੇ ਲੈ ਕੇ ਆਇਆ, ਪਰ ਪੁਰਾਣੀ ਗੱਡੀ ਤੇ ਪੈਸੇ ਬਹੁਤ ਲੱਗਦੇ ਸੀ। ਮੈਂ ਵੀਰ ਨੂੰ ਸਾਰੇ ਸਮਝਾਇਆ, ਮੈਂ ਕਿਹਾ ਵੀਰ ਤੇਰੇ ਬਜਟ ਮੁਤਾਬਕ ਕਰ ਦਾਂਗੇ। ਹੁਣ ਬਾਈ ਨੇ ਟਰਬੋ ਦਾ ਕੰਮ ਕਰਾਇਆ, ਈਜ਼ੀਆਰ ਵਾਲੇ ਦੇ ਭਰਾ ਨੇ ਕਰਾਇਆ, ਠੀਕ ਹੈ ਨਾ। ਉਹ ਬਹੁਤ ਸਾਰੀ ਟਾਕ ਮੈਂ ਨਹੀਂ ਦੱਸਣੀ ਦਿਖਾਉਣੀ ਚਾਹੁੰਦਾ, ਕੋਈ ਗੱਲ ਨਹੀਂ। ਪਰ ਟਰਬੋ ਨੂੰ ਆਪਾਂ ਕਲੀਨ ਕੀਤਾ, ਕਲੀਨ ਕਰਨ ਤੋਂ ਬਾਅਦ ਇਹਦੀ ਪੱਖੀ ਚੈੱਕ ਕੀਤੀ, ਇਹਦੀ ਢਿੱਲੀ ਕਿੰਨੀ ਹੈ। ਫਿਰ ਬਾਈ ਨੂੰ ਗੱਲ ਸਮਝਾਈ ਵੀ ਟਰਬੋ ਪੁਰਾਣੀਆਂ ਗੱਡੀਆਂ ਤੇ ਨਵੇਂ ਵੀ ਨਹੀਂ ਪਾਏ ਜਾਂਦੇ ਹੁੰਦੇ, ਹੋਰ ਬਹੁਤ ਸਾਰੇ ਨੁਕਸ ਹੁੰਦੇ ਜਿਹਦੇ ਨਾਲ ਐਵਰੇਜ ਦੇਣ ਗੱਡੀ ਸਕਦੀ ਹੈ, ਪਿਕਅਪ ਗੱਡੀ ਵਧਾ ਦਿੰਦੀ ਹੈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਮੇਕ ਸ਼ੋਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਂ ਕੁਝ ਸ਼ਬਦ ਆਪਣੇ ਚੇਂਜ ਕਰ ਰਿਹਾ, ਮੈਂ ਲੋਕਾਂ ਨੂੰ ਹੁਣ ਇਹਦੇ ਵਿੱਚ ਤਰੀਕੇ ਨਾਲ ਸਮਝਾਉਂਗਾ, ਪਰ ਆਪਣਾ ਬਣ ਕੇ ਅੱਗੇ ਬਹੁਤ ਸਮਝਾਉਂਦੇ ਸੀ, ਉਹ ਛੱਡ ਰਹੇ ਆ। ਹੁਣ ਟਰਬੋ ਦੀ ਪੱਖੀ ਵੇਖ ਲਓ ਵੀ ਕਿਵੇਂ ਚੈੱਕ ਕਰਨੀ ਹੈ। ਪਰ ਜੇ ਇੰਜਨ ਚੰਗਾ ਹੈ ਤੇ ਟਰਬੋ ਦੀ ਪੱਖੀ ਜੇ ਨਵੀਂ ਪਾਉਣੀ ਪਈ ਤੇ ਪਾਵਾਂਗੇ, ਟਰਬੋ ਵੀ ਪਾਵਾਂਗੇ, ਉਹਨਾਂ ਸ਼ਬਦਾਂ ਤੇ ਨਾ ਰਹਿ ਜਾਓ। ਪਰ ਵੇਖਿਆ ਜਾਂਦਾ ਇੰਜਨ ਦੀ ਕੰਡੀਸ਼ਨ ਕਿਹੋ ਜਿਹੀ ਹੈ। ਹੁਣ ਮੈਂ ਇਹ ਟਰਬੋ ਦਾ ਕੰਮ ਹੋਇਆ ਤੇ ਵਧੀਆ ਕਾਰਗਲ ਨਹੀਂ ਹੋਇਆ, ਈਜ਼ੀਆਰ ਵਾਲ ਦਾ ਕੰਮ ਹੋਇਆ ਤੇ ਮੈਨੀਫੋਲਡ ਨਹੀਂ ਕਿਸੇ ਨੇ ਖੋਲਿਆ, ਪਰ ਜੋ ਟਰਬੋ ਦੀ ਹਾਲਤ ਹੈ ਮੈਂ ਇਹੀ ਚਲਾਉਂਗਾ। ਪਰ ਕਸਟਮਰ ਵੀ ਚਾਹੁੰਦਾ ਵੀ ਬਾਈ ਪੈਸੇ ਨਾ ਲੱਗਣ। ਸੁਣ ਲਓ ਬਾਈ ਦੇ ਸ਼ਬਦ, ਠੀਕ ਹੈ, ਤੇ ਆਜੋ।
ਹੱਥ ਪਰਾਂ ਕਰੀ ਬੇਟਾ, ਇੱਕ ਵਾਰੀ ਚੱਲੀ ਨਹੀਂ ਦੇਖ ਨਹੀਂ ਰਿਹਾ ਪੁੱਤਰ, ਹੱਥ ਪਰਾਂ ਦੀ ਕਰਕੇ। ਆ ਲਓ ਜੀ,
ਬੋਲੋ। ਇਹ ਕਿਵੇਂ ਟਾਈਟ ਹੋਊਗੀ ਬਾਪੂ ਜੀ ਖੁੱਲ ਕੇ ਇਹਦਾ ਰਿਪੇਅਰ ਹੋਊਗੀ? ਜੇ ਸਰਦਾ ਤਾਂ ਸਾਰ ਲਓ ਤੁਹਾਡੇ ਹਿਸਾਬ ਨਾਲ।
ਨਾ ਇਹ ਖੁੱਲ ਕੇ ਟਾਈਟ ਹੁੰਦੀ ਹੈ ਤੇ ਨਾ ਹੁੰਦੀ ਹੈ ਰਿਪੇਅਰ।
ਓਕੇ।
ਜਿਹੜੀ ਤੂੰ ਗੱਲ ਕੀਤੀ ਹੈ, ਗੰਗਾ ਗਈਆਂ ਗੱਡੀਆਂ ਹੱਡੀਆਂ ਨੂੰ ਆਪਾਂ ਮੋੜ ਨਹੀਂ ਲਿਆ ਸਕਦੇ। ਇਹਦਾ ਜਿਹੜਾ ਫੁੱਲ ਘਸ ਗਿਆ, ਠੀਕ ਹੈ, ਜਿੰਨਾ ਕੁ ਮੈਂ ਕੰਮ ਕਰੂੰਗਾ, ਜਿੰਨੀ ਕੁ ਮੈਂ ਇਹਦੀ ਕਾਰਬਨ ਕੱਢੂੰਗਾ, ਉਨੇ ਨਾਲ ਰੈਲਾ ਪਾਣਾ ਜਾਊਗਾ, ਠੀਕ ਹੈ। ਪਰ ਇਹਨੂੰ ਨਵਾਂ ਵੀ ਨਹੀਂ ਪਾਉਣਾ ਕਿਉਂਕਿ ਤੇਰਾ ਇੰਜਨ ਆਲਰੇਡੀ ਬਲੋ ਮਾਰਦਾ।
ਓਕੇ
ਜਦੋਂ ਪੱਖੀ ਨੇ ਇਹਨੇ ਕੰਮ ਵੱਧ ਕਰਨਾ ਸ਼ੁਰੂ ਕੀਤਾ ਤੇ ਹਵਾ 'ਚ ਕਿੱਥੇ ਜਾਊਗੀ? ਪਿਸਟਨਾਂ ਤੇ ਜਾਵੇ, ਉਹ ਚੱਲਣਾ ਨਹੀਂ ਇਹਨੇ।
ਓਕੇ
ਪਰ ਮੈਂ ਉਸ ਬੰਦਿਆਂ ਦੀ ਠੱਗੀ ਦੀ ਗੱਲ ਕਰਦਾ। ਪਲੇ ਵੇਖ ਲਈ, ਤੈਨੂੰ ਉਹਨਾਂ ਨੇ ਕਮਰੇ 'ਚ ਬਿਠਾ ਵੜਨ ਨਹੀਂ ਦਿੱਤਾ।
ਵੇਖ ਲਈ ਵੇਖ ਦਿੱਤਾ ਹੀ ਨਹੀਂ ਉਹਨਾਂ ਨੇ ਤੁਹਾਨੂੰ ਦੱਸ।
ਇੱਥੇ ਤਾਂ ਬਾਈ ਸਾਰਾ ਕੁਝ ਦੇ ਜਾਂਦਾ, ਫਿਰ ਵੀ ਦੁਨੀਆ ਦੰਦੀ ਵੱਢਦੀ। ਮੈਂ ਤਾਂ ਉਹ ਤੇਰੀ ਨਹੀਂ ਗੱਲ ਕਰਦਾ, ਲੋਕਾਂ ਦੀ ਕਰਦਾ ਆ, ਠੀਕ ਹੈ ਨਾ।
ਮੈਂ ਸਮਝ ਗਿਆ ਤੁਹਾਡੀ ਗੱਲ।
ਇੱਥੇ ਹੁਣ ਦੇਖੋ ਮੈਂ ਕੀ ਸਮਝਾਇਆ, ਹੁਣ ਪੁਰਾਣੀ ਗੱਡੀ ਦੇ ਉੱਤੇ ਪੈਸੇ ਲਾਉਣ ਦਾ ਕੋਈ ਤੁਕ ਨਹੀਂ ਬਣਦੀ ਹੁੰਦੀ।
ਸਹੀ ਹੈ।
ਠੀਕ ਹੈ, ਤੁਹਾਡਾ ਕੰਮ ਇਸੇ ਕਰਕੇ ਫਾਲਤੂ ਨਹੀਂ ਕੀਤਾ ਵੀ ਬਾਈ ਜੀ ਕੰਮ ਸਾਰਾ ਸਿਸਟਮ ਖਰਾਬ ਹੋ ਜੂ। ਠੀਕ ਹੈ, ਤੇ ਸ਼ਾਕਰ ਹੈ ਜਿਹੜੇ ਇਹ ਤੁਹਾਡੇ ਨਹੀਂ ਕਿ ਕੋਈ ਜੁਗਾੜਬਾਜੀ ਕਰਕੇ ਹੋਰ ਗੱਡੀ ਦਾ ਕੀਤਾ ਹੋਇਆ ਮਸਲਾ ਹੱਲ, ਇਹ ਨਹੀਂ ਆਪਾਂ ਛੇੜਦੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਬਹੁਤ ਕੁਝ ਦਿਖਾਊਂਗਾ, ਭਾਵੇਂ ਕਿ ਲੋਕ ਸਾਡੇ ਲਈ ਕੀ ਮਾੜਾ ਬੋਲਦੇ ਨੇ। ਆਉਣ ਵਾਲੇ ਦਿਨਾਂ 'ਚ ਮੈਂ ਉਹ ਖੁਲਾਸੇ ਵੀ ਕਰੂੰਗਾ ਜਿਹੜੇ ਆਮ ਹੀ ਦੁਕਾਨਦਾਰਾਂ ਕੋਲੋਂ ਦੋ ਨੰਬਰ ਦਾ ਸਮਾਨ ਮਿਲਦਾ, ਜਿਹੜੇ ਲੈਸ ਦੇ ਚੱਕਰ ਦੇ ਵਿੱਚ ਨਾਲੇ ਆਪ ਤੇ ਨਾਲੇ ਮਿਸਤਰੀ ਨੂੰ ਬਦਨਾਮ ਕਰਦੇ ਹੈ। ਕਈ ਵਾਰੀ ਦੁਕਾਨਦਾਰ ਸਮਾਨ ਡੁਪਲੀਕੇਟ ਦੇ ਦਿੰਦਾ ਹੈ, ਕਈ ਵਾਰੀ ਗਾਹਕ ਸਮਾਨ ਲੈਸ ਦੇ ਚੱਕਰ 'ਚ ਹਲਕਾ ਲਿਆਉਂਦਾ। ਸੋ ਆਜੋ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਬੜਾ ਕੁਝ ਸਿਖਾਊਂਗਾ ਮੈਂ, ਕਿਉਂਕਿ ਐਕਚੁਅਲੀ ਦੇ ਵਿੱਚ ਇਹਦੀਆਂ ਜਿਹੜੀਆਂ ਟਾਕ ਬਾਈਨਾਂ ਹੋਈਆਂ ਜਾਂ ਜੋ ਜੋ ਕੰਮ ਕਰਾਇਆ ਉਹ ਵੀ ਤੁਹਾਨੂੰ ਮੈਂ ਦੱਸੂੰਗਾ। ਬੇਟਾ ਇੱਕ ਮਿੰਟ ਜਾਈਦਾ। ਦੋਸਤੋ, ਮੈਨੀਫੋਲਡ ਫਸ ਚੁੱਕਾ ਹੈ, ਬੋਲਟ ਇੱਕ ਦੋ ਟੁੱਟ ਚੁੱਕੇ ਹੈ। ਜੇ ਆ ਸ਼ੀਸ਼ਾ ਟੁੱਟ ਜੇ ਤੇ ਸਾਡੇ ਜੁੰਮੇ ਪੈਣਾ। ਕੰਮ ਕਿਹਦਾ ਕਰ ਰਹੇ ਹਾਂ ਅਸੀਂ? ਗਾਹਕ ਦਾ। ਹੁਣ ਇਹ ਤੇ ਜਿੰਨੀਆਂ ਸੱਟਾਂ ਲਾਉਣੇ ਆ ਉਨੀ ਕਾਰਬਨ ਸਾਰੀ ਇਹਦੀ ਮੈਨੀਫੋਲਡ 'ਚ ਫਸਣੀ ਹੈ। ਹੁਣ ਮੈਂ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ। ਆਈ ਦੋਸਤੋ, ਮੈਨੂੰ ਤਾਂ ਐਂ ਲੱਗਦਾ ਜਿਵੇਂ ਮਕੈਨਿਕਾਂ ਨੂੰ ਕੰਮ ਹੀ ਨਹੀਂ ਕਰਨਾ ਆਉਂਦਾ। ਜਿੱਥੇ ਸੀਟ ਦੇ ਉੱਤੇ ਐਵੇਂ ਵਾਸ਼ਲ ਬਦਲਣੀ ਹੈ, ਉੱਥੇ ਕੀ ਕੀਤਾ ਹੋਇਆ? ਬੇਟਾ ਨੇੜੇ ਆ ਜਾ। ਐਨਾ ਬੋਰਡ ਲਾਈ ਪਈ ਹੈ। ਠੀਕ ਹੈ, ਇੰਨੀ ਜ਼ਿਆਦਾ ਸੀਟ ਖਰਾਬ ਹੈ। ਠੀਕ ਹੈ, ਈਜ਼ੀਅਰ ਵਾਲ ਕਾਰਬਨ ਡਾਈਆਕਸਾਈਡ ਵੱਧਦੀ ਜਦੋਂ ਛੱਡਦਾ, ਕੁਛ ਕੁ ਸਮੱਸਿਆ ਹੁੰਦੀ ਹੈ। ਜਿਵੇਂ ਕਿ ਤੁਸੀਂ ਥੱਲੇ ਸਾਰਾ ਕੋਈ ਲੀਕੇਜ ਦੇਖੀ ਹੈ, ਇਹਦੀ ਹਾਲਤ ਵੇਖੋ, ਪਾਈਪਾਂ ਸਾਰੀਆਂ ਪਾਟੀਆਂ ਪਈਆਂ। ਹੋਰ ਮੈਂ ਦਿਖਾਉਣਾ ਹੈ, ਟਰਬੋ ਦਾ ਕੰਮ ਹੋਇਆ, ਮਿਸਤਰੀ ਨੇ ਹਜ਼ਾਰ ਬਾਰਾਂ ਸੌ ਰੁਪਇਆ ਲਿਆ। ਮੇਰੇ ਕੋਲ ਟੌਪ ਹੈ, ਟੌਕ ਸਾਰੀ ਹੈ। ਆਈ ਬੇਟਾ, ਇਹਦੀ ਪਹਿਲਾਂ ਲੀਕੇਜ ਦਿਖਾਈ ਇੱਕ ਮਿੰਟ ਬੇਟਾ, ਦਿਖਾਇਓ, ਪਰਾਂ ਹਟਿਓ ਜਰਾ, ਲਾਈਟ ਮਾਰਿਓ। ਇਹਦੀ ਲੀਕੇਜ ਦੀ ਹਾਲਤ ਵੇਖੋ ਮਿੱਤਰੋ। ਠੀਕ ਹੈ, ਕਸਟਮਰ ਨੂੰ ਅਸੀਂ ਅਵੇਅਰ ਕਰਨਾ ਚਾਹੁੰਦੇ ਹਾਂ। ਆਇਓ ਬੇਟਾ, ਇਹ ਟਰਬੋ ਦੀ ਪਾਈਪ ਦੇ ਉੱਤੇ ਮੇਰੇ ਕੋਲ ਕੈਪਚਰ ਕੀਤੀ ਹੋਈ ਹੈ, ਇਹ ਟੇਪ ਲਾ ਕੇ ਕੰਮ ਚਲਾਇਆ ਸੀ। ਠੀਕ ਹੈ ਜੀ, ਜਿੱਥੋਂ ਇਹ ਹਵਾ ਲੈ ਰਿਹਾ, ਜਿਹੜਾ ਇਹਦਾ ਸੈਂਸਰ ਹੈ ਫਿਲਟਰ ਵਾਲਾ, ਦੂਰ ਨਾ ਜਾਈਂ ਬੇਟਾ, ਫਿਲਟਰ ਵਾਲਾ ਜਿਹੜਾ ਸੈਂਸਰ ਹੈ ਉਹਨੇ ਵਰਕ ਹੀ ਨਹੀਂ ਕਰਨਾ। ਜਦੋਂ ਅਸੀਂ ਗੱਡੀ ਦੀ ਟਰਾਈ ਲੈਣ ਜਾਂਦੇ ਆ ਨਾ, ਕਸਟਮਰ ਹਮੇਸ਼ਾ ਲੇਬਰ ਸੋਚਦਾ ਰਹਿੰਦਾ। ਮੈਂ ਇੱਥੇ ਇੱਕ ਬੇਨਤੀ ਕਰੂੰ ਹੱਥ ਜੋੜ ਕੇ, ਮਾੜੀ ਗੱਡੀ ਦਾ ਮਿੱਤਰੋ ਅਸੀਂ ਕੰਮ ਨਹੀਂ ਕਰਨਾ, ਕਸਟਮਰ ਨੂੰ ਮੋੜਨਾ ਅਸੀਂ ਪਸੰਦ ਕਰਾਂਗੇ। ਠੀਕ ਹੈ, ਇਹ ਬਾਈ ਜੀ ਨੇ ਬਹੁਤ ਕੁਝ ਕਰਵਾਉਣਾ ਚਾਹਿਆ। ਮੈਂ ਇਹਨੂੰ ਬਾਈ ਨੂੰ ਇਹ ਪੁੱਛਿਆ ਵੀ ਬਾਈ ਜੀ ਵੀ ਤੁਹਾਨੂੰ ਨਹੀਂ ਪਤਾ ਵੀ ਮਿਸਤਰੀ ਨੇ ਟੇਪਾਂ ਲਾਤੀਆਂ? ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ। ਅੱਛਾ ਜੀ, ਪਤਾ ਸਾਰਾ ਹਰੇਕ ਦੁਕਾਨਦਾਰ ਨੂੰ ਹੈ, ਹਰੇਕ ਮਿਸਤਰੀ ਨੂੰ ਹੈ, ਹਰੇਕ ਗ੍ਰਾਹਕ ਨੂੰ ਹੈ, ਪੈਸਾ ਲਾਉਣਾ ਨਹੀਂ ਚਾਹੁੰਦਾ।
ਇਸ ਦੀ ਇਹ ਪੋਜੀਸ਼ਨ ਹੈਗੀ ਹੈ ਵੀ ਜਦੋਂ ਮੈਂ ਚੱਲਣ ਜੋ ਕਰਤੀ, ਇਹਦੀ ਟਰਬੋ ਦੀ ਜੋ ਹਾਲਤ ਹੈ, ਮੈਂ ਵੀ ਜੱਗੇ ਬੌਸ ਵਾਂਗੂ ਗੱਡੀਆਂ ਭਜਾਉਣ ਲਾ ਸਕਦਾ, ਪਰ ਮੈਂ ਉਹ ਚੀਜ਼ ਦੱਸਣੀ ਚਾਹੁੰਦਾ ਜਿਹੜੀ ਸੱਚਾਈ ਹੈ, ਕਿਉਂਕਿ ਗੱਡੀਆਂ ਨੂੰ ਜਦੋਂ ਭਜਾਉਣਾ ਸ਼ੁਰੂ ਕਰਵਾਤਾ, ਲੋਕ ਬਹੁਤ ਭਜਾਉਂਦੇ ਨੇ, ਇਹਨਾਂ ਦੀਆਂ ਕਨੈਕਟਿੰਗ ਰਾਡਾਂ ਹਲਕੀਆਂ ਹੁੰਦੀਆਂ, ਇਹਨਾਂ ਦੇ ਪਿਸਟਨ ਛੋਟੇ ਛੋਟੇ ਹੁੰਦੇ ਆ। ਜਦੋਂ ਟਰਬੋ ਕੰਮ ਨਹੀਂ ਕਰਦਾ, ਕਰਨ ਲੱਗ ਪਿਆ, ਇੰਜਨ ਪੁਰਾਣੇ ਹੁੰਦੇ ਆ, ਬਹੁਤ ਸਾਰੀਆਂ ਵੱਖਰੀਆਂ ਆਵਾਜ਼ਾਂ ਆਉਣ ਲੱਗ ਪੈਣਗੀਆਂ। ਟਰੈਕਟਰ ਦਾ ਤੇ ਇਹਦਾ ਕੁਝ ਅਲੱਗ ਚੱਕਰ ਹੈ। ਟਰੈਕਟਰ ਹੈ ਜਿਹੜਾ ਉਹ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਆਰਪੀਐਮ ਤੱਕ ਰੇਸ ਕਰ ਲੈਂਦੇ ਆਪਾਂ, ਇਹਦੀ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਲੈ ਜਾਂਦੇ ਆ, ਨੁਕਸਾਨ ਹੁੰਦਾ। ਭਰਾਵੋ, ਜੇ ਅੱਜ ਤੁਸੀਂ ਸੱਚਾਈ ਪਸੰਦ ਨਹੀਂ ਕਰਦੇ ਤੇ ਬਾਈ ਜੀ ਸੱਚਾਈ ਇੱਕ ਦਿਨ ਮਰ ਜਾਏਗੀ। ਮੇਰੇ ਬਾਰੇ ਵੀ ਇਹੀ ਕਿਹਾ ਜਾਂਦਾ ਵੀ ਬਾਈ ਜੀ, ਮੇਰੀ ਤਾਂ ਦੁਕਾਨਦਾਰਾਂ ਨਾਲ ਬਣਦੀ ਨਹੀਂ ਵੀਰੇ। ਉਹ ਕਹਿੰਦੇ ਬਾਈ ਯਾਰ ਤੂੰ ਵੱਖਰਾ ਜਾਂ ਯਾਰ ਕੀ ਹੋਇਆ, ਸਾਰੇ ਮਿਸਤਰੀ ਪਾਈ ਜਾਂਦੇ, ਤੂੰ ਵੀ ਪਾਈ ਜਾ, ਮੈਂ ਉਹਨਾਂ ਦੇ ਕਾਫਲੇ ਦਾ ਇੱਕ ਸਾਥੀ ਬਣ ਜਾਵਾਂ। ਨਹੀਂ, ਮੇਰੇ ਤੋਂ ਤਾਂ ਨਹੀਂ ਬਣੇਗਾ ਇੱਕ। ਸੋ ਦੋਸਤੋ, ਮੈਨੀਫੋਲਡ ਕਸਟਮਰ ਨੂੰ ਪੁੱਛ ਕੇ ਡਿਸੀਜਨ ਲੈ ਲਿਆ ਵੀ ਤੋੜਨਾ ਪਊਗਾ। ਤੋੜਨ ਤੋਂ ਬਾਅਦ ਫਿਰ ਜਿਹੜੀ ਜਿਹੜੀ ਚੀਜ਼ ਹੋਊਗੀ ਤੁਹਾਡੇ ਧਿਆਨ 'ਚ ਲਿਆਵਾਂਗੇ। ਬਹੁਤ ਕੰਮ ਕਰਨੇ ਔਖੇ ਹੁੰਦੇ ਆ ਜੀ ਉਹਦੇ ਵਿੱਚ। ਅਸੀਂ ਤਾਂ ਕਸਟਮਰ ਦਾ ਹੀ ਸੋਚ ਰਹੇ ਹਾਂ ਤੇ ਸਾਰ ਰਹੇ ਹਾਂ ਕਿ ਸਾਡੇ ਤੇ ਕਈ ਚੀਜ਼ਾਂ ਪੈ ਜਾਂਦੀਆਂ। ਸੋ ਆਪ ਜੀ ਇਹ ਗੱਲ ਜ਼ਰੂਰ ਸਮਝੋ, ਚੰਗੀ ਗੱਡੀ ਹਮੇਸ਼ਾ ਲੈ ਲਓ, ਮਾੜੀ ਨਾ ਲਓ। ਸੋ ਡਿਸੀਜਨ ਲਿਆ, ਇਹਨੂੰ ਤੋੜ ਰਹੇ ਹਾਂ ਆਪਾਂ। ਤੋੜਨਾ ਜ਼ਰੂਰੀ ਹੈ ਕਿਉਂਕਿ ਇਹਦੇ ਜਿਹੜੇ ਬੋਲਟ ਵਿੱਚ ਫਸ ਗਏ ਤੇ ਸਲਿੱਪ ਮਾਰ ਗਏ। ਬੇਟਾ ਇੱਥੇ ਕੋਈ ਚੀਜ਼ ਪਾ ਲਓ, ਪਾ ਲਓ ਕਰਾ, ਸ਼ੀਸ਼ਾ ਟੁੱਟਣ ਤੋਂ ਬਚਾਈਏ ਆਪਾਂ। ਸੋ ਸਾਡੀ ਜੋ ਕੋਸ਼ਿਸ਼ ਹੁੰਦੀ ਬਚਾਉਣ ਦੀ, ਉਹ ਬਚਾ ਰਹੇ ਹਾਂ। ਸੋ ਦੋਸਤੋ, ਵੀਰ ਹੋਣਿਆਂ ਦਾ ਬਹੁਤ ਧੰਨਵਾਦ। ਉਹ ਕਹਿੰਦੇ ਬਾਈ ਜੀ ਹੁਣ ਫਸ ਤਾਂ ਗਏ ਆਪਾਂ, ਤੇ ਜਿਹੜਾ ਕੁਝ ਹੁੰਦਾ ਉਹਨੂੰ ਕਰੀਏ। ਇਹਦੀ ਹਾਲਤ ਵੇਖੋ ਕਾਰਬਨ ਦੀ, ਬਹੁਤ ਔਖਾ ਕੱਢਿਆ, ਕਿਉਂਕਿ ਟਾਈਮ ਸਿਰ ਜਿਹੜੀ ਸਰਵਿਸ ਹੋਣੀ ਚਾਹੀਦੀ ਹੈ ਉਹ ਮਿੱਤਰੋ ਹੁੰਦੀ ਹੋਈ ਨਹੀਂ। ਠੀਕ ਹੈ ਜੀ। ਹੁਣ ਜਿਹੜੇ ਬੋਲਟ ਇਹਦੇ ਫਸ ਗਏ ਹੈ, ਉਹ ਆਪਾਂ ਇਹ ਕੱਢਣ ਦੀ ਕੋਸ਼ਿਸ਼ ਕਰਾਂਗੇ। ਵੇਖੋ ਬੋਲਟ ਕਿੰਨੇ ਜੰਗਾਲੇ ਗਏ। ਛੋਟੇ ਵੀਰ ਜੀ ਇੱਧਰ ਆਓ, ਤੁਹਾਡਾ ਬਹੁਤ ਧੰਨਵਾਦ। ਬਾਪੂ ਨਹੀਂ, ਆਪਾਂ ਭਰਾ ਹੈ ਵੀਰੇ। ਤੁਸੀਂ ਇਹ ਦੇਖੋ ਵੀ ਇਹ ਕੀ ਹਾਲਤ ਹੈ।
ਨਹੀਂ ਨਹੀਂ, ਹਾਂ ਤਾਂ ਮੈਂ ਦੇਖ ਲਈ ਬਾਪੂ ਜੀ,
ਜੇ ਮੰਨ ਲਓ ਵੀ ਕਿਸੇ ਤੋਂ ਅਸੀਂ ਅਠੱਤੀ ਸੌ ਲੈ ਲਿਆ, ਕਿਸੇ ਦੇ ਵਿੱਚ ਫਸ ਗਏ, ਨਾ ਤਾਂ ਅਸੀਂ ਜਿਹਦਾ ਰੈਲਾ ਕੰਮ ਹੋ ਗਿਆ ਉਹਨੂੰ ਘਟਾਉਣੇ ਆ, ਤੇ ਨਾ ਕਿਸੇ ਦੇ ਬਾਈ ਜੀ ਤੁਹਾਡੀ ਦਿਹਾੜੀ ਅੱਧੀ ਨਾਲੋਂ ਜ਼ਿਆਦਾ ਲੱਗ ਗਈ, ਅਸੀਂ ਤੁਹਾਡੇ ਤੋਂ ਵੱਧ ਲੈਣੇ ਆ।
ਮੈਂ ਸਮਝ ਗਿਆ।
ਠੀਕ ਹੈ, ਤੁਹਾਡਾ ਪਿਆਰ ਹੈ। ਤੁਸੀਂ ਵੇਖ ਲਿਆ ਤੋਂ ਕੁਆਲਿਟੀ ਪਰਖਣੀ ਸਿੱਖੋ। ਗੱਡੀਆਂ ਲੈਣੀਆਂ ਬਹੁਤ ਸੌਖੀਆਂ, ਕੁਆਲਿਟੀ ਕੀ ਹੁੰਦੀ ਹੈ, Maintaince ਕਰਾਉਣੀ ਬਹੁਤ ਔਖੀ ਹੈ। ਆ ਬੇਟਾ ਪਾ ਤੇ ਪਾਣੀ ਥੋੜ੍ਹਾ ਥੋੜ੍ਹਾ ਉੱਪਰ ਪਾ, ਉਹ ਇਹਦੇ ਤੇ ਪਾਣੀ ਪਾ ਬੇਟਾ, ਪਰਾਂ ਹੋ ਜਾ ਬੇਟਾ।
ਸੋ ਸੱਜਣੋ, ਕੰਮ ਦੇਖ ਲਓ ਕਿੰਨਾ ਔਖਾ ਹੋ ਕੇ ਨੁਕਸ ਜਿਹੜੇ ਗਾਂਹ ਪੈਣੇ ਆ, ਉਹ ਵੀ ਅਸੀਂ ਹੁਣ ਵੇਖੀਦੇ ਆ, ਕਿਉਂਕਿ ਮੈਨੀਫੋਲਡ ਪੁਰਾਣਾ ਲਿਆਂਦਾ, ਬਜਟ ਮੁਤਾਬਕ ਕੰਮ ਕਰਨਾ ਹੈ ਤੇ ਉੱਥੇ ਫਿਰ ਵੀ ਬੜਾ ਕੁਝ ਦੇਖਿਆ ਜਾਂਦਾ। ਸੋ ਆਪ ਜੀ ਨੂੰ ਹਮ ਰਿਕੁਐਸਟ ਹੈ, ਕੰਮ ਹੁੰਦਿਆਂ ਵੇਖ ਲਿਆ, ਕੰਮ ਕਰਾਉਣ ਦੀ ਜਾਂਚ ਤੁਹਾਨੂੰ ਅਸੀਂ ਸਿਖਾ ਰਹੇ ਹਾਂ। ਜਿਹੜੇ ਸੱਜਣਾਂ ਨੇ ਕੰਮ ਕਰਾਉਣਾ, ਜੀ ਸਦਕੇ ਆਓ, ਪਰ ਜਿਹੜੇ ਪੈਸੇ ਲੱਗਦੇ ਆ ਉਹ ਆਪਾਂ ਲਾਵਾਂਗੇ, ਠੀਕ ਹੈ। ਲੇਬਰ ਨਾ ਮਿਸਤਰੀ ਦੀ ਦੇਖਿਆ ਕਰੋ, ਮਿਸਤਰੀ ਦੇ ਕੰਮ ਦੀ ਕੁਆਲਿਟੀ ਦੇਖਿਆ ਕਰੋ, ਠੀਕ ਹੈ। ਜਿਹੜੀਆਂ ਚੀਜ਼ਾਂ ਮੈਂ ਬਰੀਕੀ ਵਾਲੀਆਂ ਦਿਖਾ ਰਿਹਾ, ਕਿਸੇ ਮਕੈਨਿਕ ਨੇ ਨਹੀਂ ਦਿਖਾਉਣੀਆਂ। ਹੱਥ ਜੋੜ ਕੇ ਬੇਨਤੀ ਹੈ, ਰੱਬ ਰੂਪ ਹੋ, ਕਸਟਮਰ ਰੱਬ ਰੂਪ ਹੈ, ਪਰ ਗੱਲ ਨੂੰ ਸਮਝਣਾ ਸਿੱਖ ਜਾਵੇ ਕਸਟਮਰ। ਮਕੈਨਿਕ ਕੋਲੇ ਜਾਂਦੇ ਹੋ ਤੁਸੀਂ, ਪੈਸਾ ਨਹੀਂ ਖਰਚਣਾ ਚਾਹੁੰਦੇ, ਜਦੋਂ ਮਕੈਨਿਕ ਕੋਲੇ ਜਾਂਦੇ ਹੋ ਅਧੂਰਾ ਕੰਮ ਕਰਕੇ ਤੋਰ ਦਿੰਦਾ ਹੈ। ਜਿੰਨੀ ਕੁ ਉਹਨੂੰ ਨੌਲੇਜ ਹੈ ਉਹ ਆਪਣੀ ਵਰਤ ਲੈਂਦਾ, ਜਿੰਨੀ ਕੁ ਤੁਹਾਡੇ ਕੋਲੇ ਨੌਲੇਜ ਹੈ ਤੁਸੀਂ ਆਪਣੀ ਵਰਤ ਲੈਂਦੇ ਹੋ, ਤਾਂ ਉਹਦੇ ਚੱਲਦਿਆਂ ਗੱਡੀ ਦੀ ਹਾਲਤ ਕੀ ਹੋ ਜਾਂਦੀ ਹੈ। ਜਦੋਂ ਈਜ਼ੀਆਰ ਵਾਲ ਦੀ ਹਾਲਤ ਇਹੋ ਜਿਹੀ ਹੁੰਦੀ ਹੈ, ਮੈਨੀਫੋਲਡ ਐਂ ਟੁੱਟ ਜਾਂਦੇ ਹੈ, ਕਾਰਬਨ ਫਸ ਜਾਂਦੀ ਹੈ, ਤਾਂ ਨਾ ਤਾਂ ਤੁਹਾਡੀ ਗੱਡੀ ਥਰੋਟਲ ਲੈਂਦੀ ਹੈ, ਨਾ ਤੁਹਾਡੀ ਗੱਡੀ ਦੀ ਪਿਕਅਪ ਬਣਦੀ ਹੈ, ਨਾ ਤੁਹਾਡੀ ਗੱਡੀ ਦੀ ਮਾਈਲੇਜ ਬਣਦੀ ਹੈ। ਸੋ ਬਹੁਤ ਸਾਰੀਆਂ ਜਿਹੜੀਆਂ ਸਮੱਸਿਆ ਹੁੰਦੀਆਂ ਇਹ ਤੁਹਾਡੇ ਸਾਹਮਣੇ ਲੈ ਕੇ ਆਏ। ਕਿੰਨਾ ਔਖਾ ਹੋ ਕੇ ਤੋੜਿਆ, ਫਿਰ ਤੁਹਾਡਾ ਹੈੱਡ ਪੱਟਣ ਤੋਂ ਬਚਾਇਆ। ਇਸ ਤੋਂ ਉੱਤੇ ਮਿਸਤਰੀ ਕੀ ਕਰ ਸਕਦਾ? ਮਿਸਤਰੀ ਹਜੇ ਵੀ ਮਾੜਾ ਹੈ। ਬਹੁਤ ਬੁੱਧੀਜੀਵੀ ਲੋਕ ਆ ਜਿਹੜੇ, ਮੈਂ ਕਮੈਂਟ ਤਾਂ ਜ਼ਿਆਦਾ ਪੜ੍ਹਦਾ ਨਹੀਂ ਹੁੰਦਾ, ਫਿਰ ਵੀ ਕਈ ਵਾਰੀ ਪੜ੍ਹਦਾ ਤੇ ਦੁੱਖ ਲੱਗਦਾ। ਚਲੋ ਪਾਉਣ ਵਾਲਾ ਪਾਈ ਜਾਵੇ, ਤੁਹਾਡਾ ਧੰਨਵਾਦ। ਮੈਂ ਤਾਂ ਐਂ ਕਹਿੰਦਾ ਰਹੂੰਗਾ ਤੇ ਸਮਝਾਉਂਦਾ ਰਹੂੰਗਾ, ਕਿਉਂਕਿ ਇੱਕ ਸੁਭਾਅ ਹੈ ਕਸਟਮਰ ਦਾ, ਸੋਚਿਆ ਜਾਵੇ ਤੇ ਵਧੀਆ ਗੱਲ ਹੈ। ਸੋਚ ਹੀ ਰਿਹਾ ਤੇ ਵਰਤ ਵੀ ਰਿਹਾ ਤੇ ਕਰਵਾ ਵੀ ਰਿਹਾ ਤੇ ਦਿਖਾ ਵੀ ਰਿਹਾ। ਹੁਣ ਵੀਰ ਹੋਣਾਂ ਨੂੰ ਪੁੱਛਾਂਗੇ ਵੀ ਬਾਈ ਉਹ ਕਿਹੜੀ ਗੱਲ ਸਿੱਖ ਗਿਆ। ਮੈਂ ਤੇ ਕਹਿੰਦਾ ਵੀ ਪੁਰਾਣੀ ਗੱਡੀ ਮਾੜੀ ਗੱਡੀ ਮਿਡਲ ਕਲਾਸ ਬੰਦਾ ਨਾ ਲਵੇ, ਜੇ ਲੈਣੀ ਹੈ ਤਾਂ ਚੰਗੀ ਲੈ ਲਵੇ। ਆਜੋ ਹੁਣ ਵੀਰ ਨੂੰ ਪੁੱਛਦੇ ਆ ਵੀ ਉਹਨਾਂ ਨੇ ਕੀ ਸਮਝਿਆ।
ਵੀ ਖਰਾਬ ਕਰਦੇ ਹੋ, ਫਿਰ ਮਕੈਨਿਕ ਤਾਂ ਪਹਿਲਾਂ ਹੀ ਬਦਨਾਮ ਹੋ ਜਾਂਦੇ ਆ। ਇਹ ਵੀਰ ਦੀ ਗੱਡੀ ਦਾ ਟਰਬੋ ਦਾ ਕੰਮ ਹੋਇਆ, ਇੱਥੇ ਟੇਪਾਂ ਲੱਗੀਆਂ ਹੋਈਆਂ ਸੀ। ਮੈਂ ਵੀਰ ਨੂੰ ਆਖਿਆ, ਬਾਈ ਜੀ ਕੀ ਦੇਖਿਆ ਤੁਸੀਂ? ਇਹ ਵੀਰ ਕਹਿੰਦੇ, ਬਾਈ ਜੀ ਮਿਸਤਰੀਆਂ ਨੇ ਵੇਖਣਾ, ਮੈਨੂੰ ਤਾਂ ਜਿਵੇਂ ਕਹੀ ਗਏ ਮੈਂ ਉਵੇਂ ਕਰੀ ਗਿਆ। ਇਸ ਤੋਂ ਇਲਾਵਾ ਆਹ ਪਾਈਪਾਂ ਵੀ ਕਿਤੇ ਨਹੀਂ ਕਿਸੇ ਨੇ ਪਾਈਆਂ। ਅਕਸਰ ਹੀ ਕਹਿੰਦੇ ਅਸੀਂ ਜੌਬ ਡਨ ਕਰਵਾਈ ਹੈ ਜੀ ਈਜ਼ੀਆਰ ਵਾਲ ਦੀ, ਇਹ ਪਾਈਪਾਂ ਹਾਰਡ ਪਈਆਂ ਹੁੰਦੀਆਂ। ਜਦੋਂ ਅਸੀਂ ਕੰਮ ਕਰਦੇ ਹਾਂ ਤੇ ਗਲੀਆਂ ਚੀਜ਼ਾਂ ਨਿਕਲਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਕੀ ਮਹਿਸੂਸ ਕੀਤਾ ਇੱਥੇ ਆ ਕੇ?
ਮਹਿਸੂਸ ਤਾਂ ਬਾਪੂ ਜੀ ਇਹ ਕੀਤਾ ਵੀ ਨਹੀਂ, ਕੰਮ ਤੁਹਾਡੇ ਵਰਗਾ ਨਹੀਂ ਕਰਦਾ ਕੋਈ। ਮਿਸਤਰੀ ਤਾਂ ਮੈਂ ਬਹੁਤ ਦੇਖਿਆ ਤੇ ਪਰ ਇੰਨਾ ਵੀ ਮੈਨੂੰ ਮਨ ਦੀ ਸੰਤੁਸ਼ਟੀ ਬਹੁਤ ਆਈ।
ਤੁਹਾਡੀ ਗੱਡੀ ਪੁਰਾਣੀ ਸੀਗੀ। ਮੈਂ ਸਾਰੇ ਦੋਸਤਾਂ ਨੂੰ ਕਹਿੰਦੇ ਆ ਵੀ ਚਾਹੇ ਮਿਡਲ ਕਲਾਸ ਹੈ, ਗੱਡੀ ਚੰਗੀ ਲੈ ਲਓ। ਦਸ ਹਜ਼ਾਰ ਵੀਹ ਹਜ਼ਾਰ ਉੱਪਰ ਲਾਉਣ ਨਾਲੋਂ ਦਸ ਵੀਹ ਹਜ਼ਾਰ ਰੁਪਏ ਚੰਗੀ ਗੱਡੀ ਤੇ ਖਰਚ ਲਓ। ਕੀ ਰਾਇ ਤੁਹਾਡੀ?
ਨਹੀਂ, ਇਹ ਤਾਂ ਗੱਲ ਪੱਕੀ ਹੈ ਜੀ। ਹੁਣ ਬਾਕੀ ਗੱਲ ਇਹ ਆ ਬਾਪੂ ਜੀ, ਉੱਪਰੋਂ ਤਾਂ ਗੱਡੀਆਂ ਹੁਣ ਚੰਗੀਆਂ ਹੀ ਲੱਗਦੀਆਂ, ਵਿੱਚੋਂ ਤਾਂ ਮਿਸਤਰੀ ਨੇ ਵੇਖਣੀ ਆ।
ਧੇਲੇ ਦੀ ਧੇਲੇ ਦੀ ਬੁੜੀ ਤੇ ਟੱਕਾ ਸਿਰ ਮਣਾਈ।
ਹਾਂ, ਇਹ ਤਾਂ ਹੁਣ
ਮਿਸਤਰੀ ਵੀ ਆਈ ਸਾਰਦੇ ਜਿਵੇਂ ਤੁਹਾਡਾ ਸਾਰਿਆ।
ਹੁਣ ਬਾਪੂ ਜੀ, ਹੁਣ ਮਿਸਤਰੀਆਂ ਨੇ ਕਿਹਾ ਆਪਾਂ ਟਰਬੋ ਦਾ ਕੰਮ ਕਰਾਇਆ ਤੇ
ਤੈਨੂੰ ਹੁਣ ਪਤਾ ਲੱਗ ਗਿਆ, ਜੇ ਮਿਸਤਰੀ ਕੋਲੇ ਜਾਵੇਂ ਤੇ ਮਿਸਤਰੀ ਤੈਨੂੰ ਗੋਲੀ ਪਾ ਦੂਗਾ।
ਹਾਂ, ਗੋਲੀ ਹੁਣ ਕਿਵੇਂ ਪਾ ਦੂਗਾ ਬਾਪੂ ਜੀ? ਹੁਣ ਨਹੀਂ ਪਾ ਸਕਦਾ ਗੋਲੀ।
ਕਿਉਂ ਕਿਉਂ ਨਹੀਂ ਪਾ ਸਕਦਾ?
ਲੈ ਹੁਣ ਮੈਨੂੰ ਦੇਖ ਹੀ ਦੇਖ ਲਿਆ ਵੀ ਇਹਦਾ ਤਾਂ ਕੰਮ ਹੁੰਦਾ ਹੈਗਾ ਆਹ ਚੀਜ਼।
ਮਿਸਤਰੀ ਬਣ ਗਿਆ ਨਾ, ਇਸੇ ਕਰਕੇ ਤਾਂ ਲੋਕ ਲੜਦੇ ਆ ਬਾਈ।
ਬਿਲਕੁਲ ਬਿਲਕੁਲ।
ਮੂਸੇ ਵਾਲੇ ਦੇ ਦੋ ਸੌ ਪਚਾਨਵੇਂ ਵਾਂਗੂ ਪਚਾਨਵੇਂ ਲਾਉਂਦੇ ਮੇਰੇ ਤੇ।
ਨਹੀਂ ਨਹੀਂ ਬਾਪੂ, ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਨੂੰ ਹਮੇਸ਼ਾ ਹੀ ਸਲਾਹੁੰਦੇ ਆ।
ਦੇਖ ਲਿਆ ਫਰਕ?
ਇਹ ਗੱਲ ਮੰਨ।
ਤੇ ਗਾਲਾਂ ਵੀ ਕੱਢਦੇ ਆ ਲੋਕ।
ਨਹੀਂ, ਗਾਲਾਂ ਚੰਗੇ ਮਿਸਤਰੀ ਨੂੰ ਨਹੀਂ ਗਾਲਾਂ ਕੱਢਦੇ ਆ।
ਕਿ ਬਹੁਤ।
ਹੁਣ ਉਹ ਮਿਸਤਰੀ ਨੂੰ ਮੈਂ ਜ਼ਰੂਰ ਗਾਲਾਂ ਕੱਢੂੰਗਾ ਜਿਹਨੇ ਪਹਿਲਾਂ ਇਹ ਕੰਮ ਮੇਰਾ ਕਰਾ।
ਧੰਨਵਾਦ। ਨਹੀਂ, ਉਹਨੂੰ ਨਹੀਂ ਕੱਢਣੀਆਂ, ਉਹ ਕੰਮ ਸਿੱਖ ਲੂਗਾ, ਕੋਈ ਗੱਲ ਨਹੀਂ। ਗਾਲਾਂ ਨਹੀਂ ਆਪਾਂ ਕਿਸੇ ਨੂੰ ਕੱਢਣੀਆਂ।
ਉਹ ਗਾਂਹ ਤਾਂ ਕਹਿੰਦੇ ਵੀ ਮੇਰੇ ਵਰਗਾ ਮਾਹਰ ਮਿਸਤਰੀ ਹੈ, ਪਰ ਆਹ ਗੱਲਾਂ ਵੇਖ ਕੇ ਆਹ ਕੰਮ ਵੇਖ ਲਓ ਉਹਨੇ।
ਤੇਰੇ ਕੋਲ ਇੱਥੇ ਕਿੰਨੇ ਲੋਕ ਆਉਂਦੇ ਆ ਤੇ ਕਹਿੰਦੇ ਬਾਈ ਜੀ ਅਸੀਂ ਆਹ ਵੀ ਕਰਾਇਆ, ਅਸੀਂ ਹਜ਼ਾਰ ਚ ਕਰਵਾਇਆ, ਅਸੀਂ ਉਹ ਕਰਾਇਆ। ਬਣਦੀ ਸੋਨੇ ਦੀ ਕੀਮਤ ਸੋਨੇ ਦੇ ਭਾਅ ਮਿੱਤਰੋ ਮਿਲੂਗੀ।
ਇਹ ਤਾਂ ਗੱਲ ਹੈ।
ਧੰਨਵਾਦ।